ਇਹ ਫੜੇ ਗਏ ਗਾ ਬੰਦ ਨਹੀਂ ਮੈਂ ਫੋਨ ਖੜਾ ਰਿਹਾ ਮੈਨੂੰ ਲੱਗਦਾ ਤੂੰ ਮਰ ਜਾ ਮਰ ਜਾ ਮਰ ਜਾ ਕੱਟ ਨਹੀਂ ਮਰਾ ਪਛੜ ਰਿਹਾ ਨਹੀਂ ਹੁੰਦਾ ਬੰਦੇ ਨੂੰ ਕੋਈ ਲੈ ਜਾਂਦਾ ਕਿਸੇ ਨੂੰ ਫੋੜ ਫੜ ਕੇ ਨਹੀਂ ਜਾਂਦਾ ਮੇਰੇ ਫੋਨ ਖੋ ਗਿਆ ਕਹ ਲੈ ਗਿਆ ਹੈ ਆਪਣੇ ਆਪਣੇ ਗਵਾਂਡ ਚ ਹੋਰ ਅੜੇ ਲਿਖ ਮੁੰਡਾ ਤੇ ਫੋਨ ਖੋਣਾ ਤੇ ਨਹੀਂ ਜੀ ਸਾਹਿਬ ਜੀ ਮੈਂ ਨਹੀਂ ਖੋਇਆ ਜੀ ਤੇ ਤੂੰ ਯਾਰ ਕੰਮ ਕਰ ਕਰ ਲਓ ਕੋਈ ਮੇਰੇ ਕੰਮ ਨਹੀਂ ਕਰੀ ਰਿਹਾ ਵੀ ਮੈਂ ਨਹੀਂ ਛੱਡਣਾ ਨਹੀਂ ਅੱਜ ਇਹਨੂੰ ਇਹਦੇ ਲੇ ਮਰਦੇ ਖੈ ਕੰਮ ਕਰ ਸਾ ਦੇਖੋ ਜਨਾਬ ਇਹਦਾ ਕੁੱਟੇ ਹੀ ਵਧਾ ਲੱਗਦਾ ਆਪਣੇ ਜੋਗਾ ਤਾਂ ਛੱਡਿਆ ਹੀ ਨਹੀਂ ਹੋਰ ਨੂੰ ਪਾਸਪੋਰਟ ਚੋਰੀ ਕਰਨ ਆ ਗਿਆ ਜੀ ਸਾਡੇ ਮਹੱਲੇ ਚ ਤਾਂ ਅੱਧਾ ਘੰਟਾ ਹੋ ਗਿਆ ਜੀ ਅਜੇ ਤਾਂ ਇਹਨੂੰ ਪਾਣੀ ਪੂਣੀ ਵੀ ਪਾਇਆ ਵੀ ਕੋਈ ਮੰਨ ਲਾ ਵੀ ਮਰ ਮਰ ਨਾ ਜਾਵੇ ਪਾਣੀ ਤਾਂ ਮੈਂ ਵੇਖ ਲੈਣਾ ਪਈ ਜਾਂਦੇ ਸੀ ਤੁਸੀਂ ਇੰਨਾ ਕੁ ਬਣਦਾ ਵੀ ਸੀਗਾ ਕੀ ਕੰਮ ਕਰਦਾ ਸਹੀ ਇਕੱਲੇ ਐਸੇ ਕੰਮ ਨਾਲ ਹੀ ਚੱਲਦਾ ਨਸ਼ਾ ਕਿਹੜਾ ਕਰਦਾ ਕਰਦਾ ਯਾਰ ਨਹੀਂ ਜੇ ਨਾ ਜੇ ਨਸ਼ਾ ਨਹੀਂ ਕਰਦਾ ਚੱਟੜਾ ਸਾਡੇ ਮੂਰੇ ਇੱਧਰ ਮੇਰੇ ਵੱਲ ਦੇਖ ਐ ਜੇ ਕਰਨ ਦੀ ਲੋੜ ਨਹੀਂ ਮੈਂ ਛੱਡਦੀ ਹੁਤੇ ਐ ਵੀ ਛੱਡ ਦੂੰ ਜਨਾਬ ਜੀ ਮੇਰੇ ਪਤਰੀ ਜੀ ਨੂੰ ਕਰਾਉਣਾ ਦੇ ਘਰ ਵਾਲੀ ਦਾ ਮੇਰੇ ਤਿੰਨ ਬੱਚੇ ਆਈ ਐਸੇ ਕੰਮ ਨਾ ਪਾਲਦਾ ਤੈਨੂੰ ਬੱਚੇ ਨਹੀਂ ਜੀ ਮੈਂ ਕੰਮ ਤੇ ਜਾਣਾ ਜੀ ਚਾਹ ਜੇ ਤੂੰ ਹੋਇਆ ਮਜਬੂਰ ਠੀਕ ਹੈ ਹਾਂਜੀ ਖੇਤੀਬਾੜੀ ਕਰ ਲੇਗਾ ਹਾਂਜੀ ਕਰ ਲੇਗਾ ਪੱਕੀ ਗੱਲ ਹੈ ਹਾਂਜੀ 10000 ਰੁਪਏ ਮਹੀਨਾ ਮਿਲੂਗਾ ਤੈਨੂੰ ਜੀ ਜੀ ਠੀਕ ਹੈ ਮੇਰੇ ਘਰ ਵਾਲੀ ਦਾ ਪ੍ਰੇਸ਼ਾਨ ਕਹਿੰਦਾ ਮਾਸਟਰ ਵੀ ਮੈਂ ਤਸ ਗਿਆ ਤੇ ਕਿਲਾ ਨਹੀਂ ਦੇਖਵਾ ਮੈਂ ਕਿਉਂਕਾ ਮੈਂ ਤਾਂ ਕੱਪ ਕਰੇਗਾ ਤੇ ਦਹੇ ਸਾਰੀ ਉਮਰ ਤੱਕ ਜੀਣਾ। ਪਹਿਲੇ ਸ਼ਰਮ ਨੇ ਉਹਨੇ ਸਾਰਾ ਫੋਨ ਵੇਖੀ ਜਾਂਦਾ। ਤੈਨੂੰ ਕੀ ਪਤਾ ਵੇ ਆਪਾਂ ਮਸ਼ਹੂਰ ਹੋ ਜਾਵਾਂਗੇ। ਤੈਨੂੰ ਬਾਹਰ ਪਤਾ ਐਸ ਦਾ। ਤੂੰ ਮਸ਼ਹੂਰ ਹੋਵਾਂਗੇ ਆਪਾਂ। ਫੋਨ ਚੱਕਾ ਫੋਨ ਜਾ ਉਹ ਮੈਨੂੰ ਵੀ। ਤੈਨੂੰ ਕੀ ਪਤਾ ਮਸ਼ਹੂਰ ਹੋਵਾਂਗੇ ਆਪਾਂ ਲਾਈਕ ਆਉਣਗੇ ਆਪਾਂ ਨੂੰ। ਇਹ ਕਿੰਨੇ ਲਾਈਕ ਆਉਣਗੇ। ਲੈ ਸਟਾਰ ਬਣ ਜਾਗੇ ਆਪਾਂ। ਇਹ ਤੂੰ ਥੋੜੀ ਨਹੀਂ ਫੜਦੇ ਕਿਸ ਫੋਨ। ਵੇ ਫੋਨ ਫੜ। ਉਹਦੇ ਸਾਰੇ। ਤੂੰ ਸਾਡਾ ਫੋਨ ਖੋਲ ਕੇ ਜਾਂਦਾ। ਤੈਨੂੰ ਮੈਨ ਤੇ ਵਾਪਸ ਆਤਾ। ਆਈ ਕੱਪਟੇਨ ਇਹ ਸੁਣੋ ਥੋੜੇ ਫੋਨ ਫੜ ਚੀ ਨਾ ਜਾਨ ਨੂੰ ਨਿਕਲ ਆਇਆ ਕਿਸੇ ਦਾ ਫੋਨ ਲੈ ਲੈਂਦੇ ਪਾਲਸਾ ਦੋ ਕਿਸੇ ਦਾ ਫੋਨ ਲੈ ਜਾਇ ਨੂੰ ਨਾ ਮਾਣੋ ਪਾਲਸਾ ਨਹੀਂ ਕਰਜੋ ਹੜ ਨਹੀਂ ਬੀ ਬੇ ਕਹਿੰਦਾ ਨਹੀਂ ਕਹਿੰਦਾ ਲੈ ਜਾਂਦਾ ਕਿਸੇ ਫੋਨ ਫੜ

ਤੂੰ ਮੈਨੂੰ ਸਮਝਾ ਨਹੀਂ ਤਾ ਕੋਤ ਮਾਰੇਂ ਮੈਂ ਤਾਂ ਕੁੱਟੂਗੀ ਕਾਕਾ ਜੇ ਤਾਂ ਮਾਰਾ ਇਹ ਤਾਂ ਬਹ ਨਿਕੋਂਦਾ ਮਾਤਾ ਮਾਰ ਇਹਦੇ ਮਾਤਾ ਹੋ ਰੇ ਨੂੰ ਛੋਟੇ ਨੂੰ ਛੁਲ ਗਿਆ ਸੀ ਮੇਰੇ ਪੁੱਤ ਤਾਂ ਥੋੜਾ ਘੋਗਾ ਲੇਗਾ ਹੈ ਆਪਣੇ ਆਪਣੇ ਘਰ ਚ ਹੋਰ ਅੜੇ ਲਿਖਾ ਮੁੰਡਾ ਫੋਨ ਖੋਣਾਂਗੇ ਜੀ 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 ਉਹ ਖੋਇਆ ਇੱਕ ਕੰਮ ਕਰ ਲੈ ਮਰ ਜੇ ਕੰਮ ਕਰ ਨਹੀਂ ਕਰੀਦਾ ਤੋ ਕੰਮ ਕਰ ਕੋਈ ਭਜਾਉਣੇ ਆ ਇਹਨੂੰ ਹੋਰ ਕਾਪੀ ਆਉਣੇ ਆ ਭੱਜਾ ਨਹੀਂ ਦਿੰਦੇ ਕਹਿੰਦਾ ਇਹਨੂੰ ਅਸੀਂ ਨਹੀਂ ਦਿੰਦੇ ਇਹਨੂੰ ਭੱਜੂ ਤਾਂ ਤਾਂ ਜੇ ਮੈਂ ਜੂੰਦਾ ਹੁੰਦਾ ਹੀ ਹੁੰਦਾ ਹੀ ਨਹੀਂ ਛੱਡਦੀ ਇਹਨੂੰ ਛੱਡਦੀ ਨਹੀਂ ਮੈਂ ਇਹ ਜੂੰਦਾ ਘਰ ਵਿੱਚ ਬਸ ਨੂੰ ਫੋਨ ਕਿਵੇਂ ਸਾਡਾ ਫੋੜ-ਖੋਖਾ ਪਾ ਦਿਆ ਹੈ ਨਹੀਂ ਗੁੰਡਾ ਮਾਦਾ ਆਇਆ ਦੁਬਾਰਾ ਫੋੜ-ਖੋ ਕੇ ਜਵਾਕ ਪਾਣੇ ਦਾ ਕੰਮ ਕਰ ਲੈ ਮਰ ਜੋ ਐਮ ਸੀ ਸਾਹਿਬ ਫੋਟੋ ਸਾਰਿਆਂ ਨੂੰ ਫੋਨ ਕਰੋ ਇਹ ਕਿਹੜਾ ਕਿਚੋਰ ਹੋ ਗਿਆ ਜੀ ਇਤਨ ਮੋਲ ਲਾ ਕੇ ਫਾਇਦਾ ਸੀਗਾ ਜੀ ਜਰਕ ਮਾਤਾ ਜੀ ਆ ਸਾਡੇ ਤੇ ਤੂੰ ਚੱਲਦੀ ਆ ਜੋ ਨਾ ਬਾਈਰ ਬਾਣਾ ਬਰ ਬਾਣਾ ਮਰੋੜ ਹੁਣ ਟੰਗ ਮਤਾ ਗਾਲਾ ਕੱਢ ਗਾਲਾ ਮੈਨੂੰ ਬੋਹ ਨਾ ਹੋਵੇ ਗਾਲਾ ਨਾ ਕਰੀ ਤੇ ਤੈਨੂੰ ਖੰਡ ਪਾਹ ਮੈਂ ਮਰ ਰਿਹਾ ਮੈਂ ਟਿੱਪ ਕੁੜੀ ਮੇਰੇ ਫੋਨ ਖੜਾ ਦੇ ਮੇਰਾ ਸੁਣ ਲਵਦਾ ਤੁਮ ਸੱਸ ਮਰਜੂ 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 ਕਹਿੰਦੇ ਮਰਾ ਪਾਸ ਸੋਮੇ ਤੇ ਮਰਜੂਗਾ ਹੈ ਹਾਂ ਫੋਨ ਖੰਦਾ ਸੀਗਾ ਇਹ ਮੇਰਾ ਸਾਡਾ ਫੋਨ ਖੋ ਕੇ ਪਿੰਟ ਕੇ ਤੂੰ ਦੇ ਦੇ 10000 ਰੁਪਏ ਲੈ ਵੱਡਾ ਹਮ ਗੱਡੀ ਕੱਟ ਕੰਮ ਕਰਕੇ ਨਹੀਂ ਜਵਾਬ ਪੜੇ ਕੰਮ ਨਹੀਂ ਹੋਏ ਬੱਲੇ ਬੰਨੀ ਟੀਕਾ ਇਥੋਂ ਵੀ ਫੋਨ ਗੋਨ ਸੱਚੇ ਕੋਲ ਮੂਤ ਪੀ ਲੋ ਕੇ ਜਾ ਕੇ ਸਾਡਾ ਫੋਨ ਖੋ ਕੇ ਤੇ ਪਤਾ ਨਹੀਂ ਲੱਗੇਗਾ ਮੈਨੂੰ ਫੋਨ ਕਰੀ ਤਾ ਪਾਣੀ ਦਾ ਗਲਾਸ ਲੈ ਕੇ ਦੇ ਅੰਦਰ ਨਹੀਂ ਮਸੀ ਜਪੀ ਨਹੀਂ ਐ ਪਰ ਮੈਂ ਉਹਦੇ ਕੋਲ ਟੋਰੋਲੀ ਫੋਨ ਲਾ ਦੇ। ਮੈਂ ਜਨਮ ਬਾਲਸਰੂ ਫੋਨ ਲਾਉ ਤੂੰ ਜੀ। ਲਾਦਾ ਆਂ ਦੇ ਜਨਾਬ। ਮੈਂ ਲਾਦਾ ਹੁਣੇ ਲਾਇਆ ਫੋਨ। ਕਿਸੇ ਦੀ ਨਾ ਕੋਈ ਕਿਸੇ ਨਾਲ ਕੁਛ ਖਰੀਦ ਕੇ ਛੋਕੇ ਪੈ ਜਾਂਦਾ। ਕਿਸੇ ਕੁਛ ਖੋਜ ਕੇ ਪੈ ਜਾਂਦਾ। ਮੈਂ ਬੜਾ ਉਹ ਛੱਡੋ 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 ਛੱਡ ਦੇ ਦੋ। ਅੱਗੇ ਚੱਲ। ਓਏ ਕਾਕੇ ਛੱਡ ਛੱਡ। ਛੱਡ। ਜਨਾਬ ਫੋਨ ਖੋਦਾ ਜੀ। ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਤਾਂ ਦੇਖੋ ਜਨਾਬ ਇਹਦਾ ਕੁੱਟੇ ਹੀ ਵੜਾ ਲੱਗਦਾ। ਆਪਣੇ ਜੋਗਾ ਤਾਂ ਛੱਡਿਆ ਹੀ ਨਹੀਂ। ਹੋਰ ਨੂੰ ਕਸਮ ਲਾਈ ਫੋਨ ਤੇ ਚੋਰੀ ਕਰਨ ਆ ਗਿਆ ਜੀ ਸਾ ਮੈਂ ਮਸੀਹਾਂ ਦੀ ਵਾਰਡ ਦਾ ਮੈਂ ਆਪ ਦੇਖਿਆ ਇਹ ਬੰਦੇ ਨੇ ਇਹ ਆ ਜਵਾਬ ਦੇ ਕੋ ਪੂਰਾ ਪਰ ਜਵਾਬ ਹੈ ਜੀ ਫੋਨ ਤੁਸੀਂ ਫੋਨ ਕੀਤਾ ਸੀ ਨਾ ਹਾਂ ਜੀ ਹਾਂ ਜੀ ਹਾਂ ਜੀ ਮੈਂ ਮਸੀਹਾਂ ਜੀ ਇੱਥੇ ਕਿੰਨਾ ਕੁ ਟਾਈਮ ਹੋਇਆ ਨੂੰ ਇਹਨੂੰ ਮਨ ਲੱਗਦਾ ਅੱਧਾ ਘੰਟਾ ਹੋ ਗਿਆ ਜੀ ਅਜੇ ਤੱਕ ਇਹਨੂੰ ਪਾਣੀ ਪੂਣੀ ਵੀ ਪਾਇਆ ਵੀ ਕੋਈ ਮਨ ਲੱਗ ਵੀ ਮਰ ਮੁਰ ਨਾ ਜਾਵੇ ਪਾਣੀ ਤਾਂ ਮੈਂ ਵੇਖ ਲੈਣਾ ਪਿਆ ਜਾਂਦੇ ਸੀ ਤੁਸੀਂ ਇੰਨਾ ਕੁ ਬਣਦਾ ਵੀ ਸੀਗਾ ਇਹ ਤਾਂ ਮੈਂ ਤਾਂ ਦੀ ਹੈ ਜੀ ਬੰਦਾ ਕੀ ਹੈ ਹਾਂ ਇਹਨੂੰ ਸ਼ਰਮਨਾ ਨਹੀਂ ਭੱਜਾਂਗਾ ਭੱਜਾਇਆ ਸੀ ਮਾਪੋਤ ਇੱਥੇ ਬੈਠੇ ਗੱਲਾਂ ਕਰੀ ਜਾਂਦੇ ਫੋਨ ਵੇਖੀ ਜਾਂਦੇ ਇਹ ਤਾਂ ਮਤ ਵਾਲੀ ਕੀ ਫੋਨ ਖੋ ਕੇ ਭੱਜਾਂਦਾ ਹਾਂ ਮੈਂ ਜੋ ਪੁੱਛਿਆ ਨਾ ਉਹ ਦੱਸ ਮੈਨੂੰ ਕੀ ਕੰਮ ਕਰਦਾ ਸਹੀ ਇਕੱਲੇ ਐਸੇ ਕੰਮ ਨਾਲ ਹੀ ਚੱਲਦਾ ਨਸ਼ਾ ਕਿਹੜਾ ਕਰਦਾ ਨਸ਼ਾ ਕੋਈ ਕਰਦਾ ਯਾਰ ਨਹੀਂ ਜੇ ਜੇ ਨਸ਼ਾ ਨਹੀਂ ਕਰਦਾ ਚੱਟੜਾ ਸਾਡੇ ਮੂਰੇ ਇੱਧਰ ਮੇਰੇ ਵੱਲ ਦੇਖ ਐ ਜੇ ਕਰਨ ਦੀ ਲੋੜ ਨਹੀਂ ਮੈਂ ਛੱਡਦੀ ਹੁਣ ਤੇ ਐ ਵੀ ਛੱਡ ਦੂੰ ਮੈਂ ਤੈਨੂੰ ਪਿਆਰ ਨਾਲ ਪੁੱਛੀ ਜਾਂਦਾ ਕਦੇ ਵੱਤ ਕੋਈ ਫੋਨ ਘਰ ਵਾਲੀ ਦਾ ਟ੍ਰੇਸ਼ਨ ਕਰਵਾਉਣਾ ਆਂਦੀ ਗਏ ਤੁਹਾਡੇ ਕੋਲ ਇਹੀ ਬਹਾਨੇ ਹੁੰਦੇ ਆ ਸਾਰੇ ਨਸ਼ੇੜੀਆਂ ਕੋਲੇ ਮੇਰਾ ਜਵਾਕ ਨਹੀਂ ਠੀਕ ਸੀ ਮੇਰੀ ਘਰ ਵਾਲੀ ਨਹੀਂ ਠੀਕ ਸੀ ਮੇਰੀ ਮਾਂ ਮਰਦੀ ਸੀ ਮੇਰੀ ਮਾਂ ਨੂੰ ਕੈਂਸਰ ਹੋ ਗਿਆ ਮੇਰੇ ਪਿਓ ਨੂੰ ਉਹ ਹੋ ਗਿਆ ਇਹ ਹੀ ਹੁੰਦਾ ਤੇਰੇ ਵਰਗਾਂ ਨਾਲ ਹੀ ਬਾਹਰ ਰਹਿੰਦਾ ਸਾਰਾ ਦਿਨ ਮੇਰਾ ਨਹੀਂ ਜਨਾਬ ਜੀ ਮੈਂ ਟ੍ਰੇਸ਼ਨ ਕਰਾਉਣਾ ਦੇ ਘਰ ਵਾਲੀ ਦਾ ਮੇਰੇ ਤਿੰਨ ਬੱਚੇ ਆਈਸੇ ਕੰਮ ਨਾ ਪਾਲਦਾ ਤੈਨੂੰ ਬੱਚੇ ਨਹੀਂ ਜੀ ਮੈਂ ਕੰਮ ਤੇ ਜਾਂਦਾ ਜੀ ਚੌਲ ਤੇ ਉਹ ਤੇ ਨਹੀਂ ਗੰਮਲਦਾ ਅੱਛਾ ਆਹ ਪਾਰਟ ਟਾਈਮ ਡਿਊਟੀ ਆ ਤੇਰੀ ਫਿਰ ਚੌਂਕ ਚ ਕੰਮ ਤੇ ਜਾਣਾ ਨਹੀਂ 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 ਤਾਂ ਨਹੀਂ ਤਾਂ ਫਿਰ ਮੇਰੇ ਹਿਸਾਬ ਦਾ ਵੇ ਆ ਵੇ 2.5 ਕਿਲੋ ਦਾ ਇੱਕ ਪੈ ਗਿਆ ਨਾ ਮੁਰਕੇ ਤੇਰੀ ਧੌਣ ਸਿੱਧੀ ਰਹਿਣੀ ਮੇਰੇ ਵੱਲ ਨੂੰ ਡਰਾਮੇ ਨਹੀਂ ਕਰਨ ਥੱਲੇ ਘਰ ਹੱਥ ਥੱਲੇ ਘਰ ਹੱਥ ਪਬਲੀਕਲੀ ਜੇ ਤੂੰ ਜੇ ਤੂੰ ਸੋਚਦਾ ਨਾ ਪਬਲੀਕਲੀ ਮੈਂ ਤੇਰੀ ਕੁੱਟ ਮਾਰ ਨਹੀਂ ਕਰਦਾ ਐਂ ਖੜੇ ਬੰਦਿਆਂ ਨੂੰ ਠੀਕ ਹੈ ਟਕਾਣੇ ਲੈ ਜਾ ਕੇ ਕਰੂੰ ਤੇਰੀ ਸੇਵਾ ਜੇ ਕਰਨੀ ਹੋਈ ਤਾਂ ਜਿਹੜੀ ਗੱਲ ਇੱਥੇ ਇਹਨਾਂ ਦੇ ਸਾਹਮਣੇ ਜਿਹੜੀ ਪੁੱਛਣੀ ਬਣਦੀ ਹੈ ਨਾ ਉਹ ਮੈਂ ਪੁੱਛੂੰਗਾ ਤੈਨੂੰ ਸੱਚੀ ਘਰ ਵਾਲੀ ਬਿਮਾਰ ਹੈ ਹਾਂਜੀ ਕਿੰ ਦੀ ਆਪੇ ਤੇ ਤੇਰੇ ਕੋਲ 20000 ਕੀ ਰੇਟ ਹੈ ਸਰ ਜੀ ਮੈਂ ਕੰਮ ਤੇ ਜਾਂਦਾ ਚਾਹੁੰਦਾ ਕੰਮ ਕਰਵਾਉਣੀ ਤੋਂ ਮੁਰੇਉ ਨਹੀਂ ਬਸ ਅਮੇ ਵੀ ਇ하게 ਅੱਛਾ ਰੋਟੀਆਂ ਚਾਰ ਕਰਕੇ ਮੋਲੋ ਕੰਮ ਤੇ ਮਲਦਾਨੀ ਸਰ ਜੀ ਕਿੰਨੇ ਦਾ ਕੰਮ ਇਹਦਾ ਡੇਢ ਮਹੀਨਾ ਕਿਵੇਂ ਲੰਘ ਗਿਆ ਹੁਣ ਤੱਕ ਫਿਰ ਲोटा ਖਵਾ ਕੀਤੀਆਂ ਇਹ ਤੋਂ ਪਹਿਲਾਂ ਵੀ ਨਹੀਂ ਸਰ ਜੀ ਕਿਤੇ ਆ ਡੇਢ ਮਹੀਨਾ ਕਿਵੇਂ ਲੰਘ ਗਿਆ ਫਿਰ ਨਹੀਂ ਜੀ ਥੋੜੇ ਮੋਟੇ ਪੈਸੇ ਜੀ ਚੋਟਰੀ ਨਾਲ ਕਾਣ ਇਹ ਤਾਂ ਜੀ ਕਿੰਦਰ ਫੈਲੰਗੀ ਸਟੋਰੀ ਲੰਘ ਜੇ ਮੇਰੇ ਇਹ ਤਾਂ ਬਿਊਟੀਫੁਲ ਜੀ ਮੈਨੂੰ ਲੱਗਦਾ ਨਾ ਕੰਮੇ ਜੀ ਕਰ ਸਕਦਾ ਨਹੀਂ ਲੱਗਦਾ ਇਹ ਮੈਂ ਉੱਥੇ ਮੰਨੂਗਾ ਜੀ ਆਪਣੀ ਰਾਮ ਜੀ ਨਹੀਂ ਸਰ ਜੀ ਇਹ ਤਾਂ ਸ਼ਖਲੂ ਦੇ ਬੱਚੇ ਤੋ ਸੁਣਾ ਲੱਗਦਾ ਜੀ ਦਿਹਾੜੀ ਨਹੀਂ ਲੱਗਦੀ ਕਿਸੇ ਹੋਰ ਪ੍ਰਾਈਵੇਟ ਨੌਕਰੀਆਂ ਮਿਲ ਜਾਂਦੀਆਂ 5-7 ਹਜ਼ਾਰ ਵੀ ਹੋ ਕਰ ਲਾ ਸਰ ਜੀ ਬਹੁਤ ਕੀ ਜੋ ਪਰਿੰਦਗੀ ਨਹੀਂ ਉਹ ਸਹੀ ਮੰਨ ਲੇ ਮੈਂ ਪ੍ਰਾਈਵੇਟ ਨੌਕਰੀ ਦੀ ਗੱਲ ਕਰਦਾ ਹਾਂ ਪ੍ਰਾਈਵੇਟ ਲੋਕਾਂ ਨੂੰ ਬਹੁਤ ਬੰਦਿਆਂ ਦੀ ਲੋਡ ਹੁੰਦੀ ਕੰਮ ਕਰਨ ਵਾਸਤੇ 7-8 10000 ਰੁਪਿਆ ਐਵੇਂ ਮਿਲ ਜਾਂਦਾ ਟਰਾਈ ਨਹੀਂ ਕੀਤਾ ਯਕੀਨ ਨਹੀਂ ਕਰਦਾ ਹੋਣਾ ਕੋਈ ਚੋਕੇ ਭੱਜ ਜਾਂਦਾ ਹੋਵੇਗਾ ਉੱਥੋਂ ਸਮਾਨ ਨਹੀਂ ਸਰ ਜੀ ਪਹਿਲਾਂ ਕਦੇ ਨਹੀਂ ਕੀਤਾ ਇਹਦੀ ਕਾਪੀ ਵਾਲੀ ਗੈਂਗ ਹੋਵੇ ਇਹਦੀ ਕੋਚਲੇਰ ਕਿੰਨੇ ਸਾਥੀਆਂ ਨਾਲ ਜੀ ਸਰ ਇਹਦੀ ਗੱਲ ਕਰ ਸਕਦੇ ਰੱਬ ਨਾਲ ਮੈਂ ਉਹ ਸਰਦੇ ਸਭਾਈ ਦੱਤੇ ਕਿ ਵਾਕਿਆ ਤੋਂ ਮਜਬੂਰ ਹਾਂ ਤੇ ਤੇਰੀ ਮਤ ਉਹਦਾ ਅੱਛਾ ਪੱਕੀ ਗੱਲ ਹੈ ਹਾਂ ਕਿਹੜੇ ਹਸਪਤਾਲ ਚ ਦਾਖਲ ਹੈ ਤੇਰੀ ਘਰ ਵਾਲੀ ਕਿਹੜੀ ਇਹ ਘਰ ਵਾਲੀ ਦਾਖਲ ਹੈ ਇੱਥੇ ਚੋਰ ਨਾ ਕਰਨੇ ਵਾਲੇ ਤਾਂ ਸਾਨੂੰ ਕਾਹਦਾ ਕਾਲਾ ਬਾਬਾ ਛੋੜੇ ਕੋੜੇ ਵਿੱਕੀ ਬਾਬਾ ਜੇ ਭੈਣ ਜੀ ਇਹ ਕਰਾਂਗਾ ਕਿਸੇ ਤੇ ਜੇ ਭੈਣ ਜੀ ਸੱਚੀ ਹੋਗੀ ਨਾ ਢੱਲ ਮੈਸ ਦਾਖਲ ਦਾ ਤਾਂ ਕਰਾਉ ਜੇ ਜੇਬ ਚ ਕੁਝ ਹੋਊਗਾ ਤਾਂ ਤੇਰੀ ਕਿਸੇ ਨਾ ਹਮਾਂ ਨੇ ਤੇ ਤੇਰੀ ਘਰ ਵਾਲੀ ਬਿਮਾਰ ਨਾ ਹੋਈ ਤੇ ਤੇਰੀ ਘਰ ਵਾਲੀ ਬਿਮਾਰ ਹੋਈ ਮਾਤਾ ਜੀ ਪਰੇ ਘਰੇ ਦੇਖ ਲਓ ਮੈਂ ਜਾਉਂਗਾ ਬਣਿਆ ਸੀ ਤਾਂ ਮੈਂ ਠੀਕ ਕਰਨ ਦੀ ਸੀ ਕਿ ਪਰ ਤੈਨੂੰ ਲੱਗਦਾ ਨਹੀਂ ਇਹ ਘਟਿਆ ਹਰਕਤ ਹੈ ਦੋਟਾ ਖੋ ਹਾਂ ਤੈਨੂੰ ਲੱਗਦਾ ਹੈ ਵੀ ਤੂੰ ਆਪਣੇ ਆਪ ਨੂੰ ਮਾਫ ਕਰ ਲਵੇਂਗਾ ਇਸ ਗੱਲ ਤੋਂ ਰਾਤ ਨੂੰ ਨੀਂਦ ਆ ਜੂ ਤੈਨੂੰ ਮੈਂ ਤਾਂ ਵੱਡੇ ਕਿੱਟੇ ਵੀ ਦੇ ਤੁਰ ਸਕਦੀ ਕਿ ਮੈਂ ਕਿਥੇ ਨਾ ਮਨੈਤ ਫੋਨ ਖਰੀਦ ਕੇ ਆਪਣੇ ਪੁੱਤ ਨੂੰ ਦੇ ਦੂੰਗੀ ਹੈ ਜੇ ਵਾਕਿਆ ਤੇਰੇ ਘਰ ਵਾਲੀ ਵਾਕਿਆ ਹੀ ਘਰ ਵਾਲੀ ਤੇਰੀ ਠੀਕ ਹੋਣਾ ਕੁਝ ਹੋਣਾ ਲਾਜ ਹੋਣਾ ਉਹਦਾ ਜੇ ਤੂੰ ਆ ਕਿੱਥੇ ਕਰਕੇ ਜੇ ਪੈਸੇ ਲੱਗੇਗਾ ਹੁੰਦਾ ਨਾ ਤੇਰੀ ਆਪ ਮਾਰੇ ਤੈਨੂੰ ਮਾਫ ਹੀ ਨਹੀਂ ਕਰਦਾ ਸਿਰ ਮੇਰੇ ਬਾਦੇ ਸ੍ਰੀ ਕੁਮਾਰ ਮੇਰਾ ਮਜੇ ਦਾ ਪ੍ਰੈਸ਼ਰ ਕੋਈ ਕੋਸ਼ਿਸ਼ ਨਹੀਂ ਕਰ ਪਰ ਇਹ ਲੋਕ ਪੀੜਤਾ ਤੁਹਾਡੇ ਵਰਗੇ ਲੋਕਾਂ ਤੋਂ ਹਰੇਕ ਗਲੀ 'ਚ ਹਰੇਕ ਮਹੱਲੇ ਹਰੇਕ ਸੜਕ 'ਤੇ ਜਿੱਥੇ ਮਰਜੀ ਜਾਓ ਗੈਂਗ ਫਿਰਦੇ ਇਹੋ ਜਿਵੇਂ ਤੂੰ ਝਪਟ ਮਾਰੀ ਸੀ ਹੁਣ ਨਹੀਂ ਸਰ ਜੀ ਮੈਂ ਪਹਿਲੀ ਵਾਰ ਮੈਂ ਨਹੀਂ ਕੀਤਾ ਮੈਂ ਤੈਨੂੰ ਕਹਤਾ ਜੇ ਤੂੰ ਸੱਚਾ ਹੋਇਆ ਤਾਂ ਇਨਸਾਨੀਅਤ ਨਾਤੇ ਮੈਂ ਤੇਰੀ ਮਦਦ ਕਰੂੰਗਾ ਚੱਲੇ ਚੱਲੋ ਸਰ ਜੀ ਪੱਕੀ ਗੱਲ ਹੈ ਐਮਸੀ ਸਾਹਿਬ ਨੂੰ ਨਾਲ ਲੈ ਕੇ ਚੱਲੂੰਗਾ ਲੈ ਚੱਲੋ ਸਰ ਐਮਸੀ ਸਾਹਿਬ ਮੇਰਾ ਇੱਥੇ ਨਾ ਹੋਇਆ ਝੂਠਾ ਜੇ ਉੱਥੇ ਨਾ ਹੋਇਆ ਤਾਂ ਮੈਂ ਨੰਗਾ ਉੱਥੇ ਕਰਕੇ ਕੁੱਟੂਆਂ ਨੂੰ ਮੈਂ ਥਾਣੇ ਲੈ ਆਉਣ ਦੀ ਲੋੜ ਨਹੀਂ ਪੈਣੀ ਉੱਥੋਂ ਠੀਕ ਹੈ ਹਾਂਜੀ ਖੇਤੀਬਾੜੀ ਕਰ ਲੇਗਾ ਹਾਂਜੀ ਕਰ ਲਓ ਪੱਕੀ ਗੱਲ ਹੈ ਹਾਂਜੀ 10000 ਰੁਪਏ ਮਹੀਨਾ ਮਿਲੂਗਾ ਤੈਨੂੰ ਦੇ ਦੇ ਠੀਕ ਹੈ ਮੇਰੇ ਘਰ ਵਾਲੀ ਦਾ ਪ੍ਰੋਜੈਕਟ ਮੈਂ ਤੈਨੂੰ ਆਪਰੇਸ਼ਨ ਵਾਸਤੇ ਵੀ ਮਿਲਣਗੀ 10000 ਰੁਪਏ ਮਹੀਨਾ ਵੀ ਦੇਊਗਾ ਮੈਂ ਦੇਊਗਾ ਮੇਰੇ ਨਾਲ ਕੰਮ ਕਰੇਗਾ ਚਾਹੇ ਸਾਰੀ ਉਮਰ ਤੱਕ ਹੀ ਚੱਲੇ ਪਰ ਜੇ ਤੂੰ ਥੋੜਾ ਨਿਕਲ ਗਿਆ ਨਾ ਤਾਂ ਮੈਂ ਛੱਡੇ ਪੜੂ ਕੋਈ ਨਹੀਂ ਦੁਖਾੜ ਨਹੀਂ ਪੈਣਾ ਤੇਰਾ ਇਹ ਛੇਤ ਯੋਜਨਾ ਵਾਲਾ ਕਾਰ ਕੋਡ ਵੀ ਐਮ ਸੀ ਸਾਹਿਬ ਉਹੀ ਚੀਜ਼ਾਂ ਚੱਲਦੀਆਂ ਹੈ ਇਹ ਮੈਨੂੰ ਹੋਸਟੇਟ ਦਾ ਲੱਗਦਾ ਜੀ ਇਹ ਨਹੀਂ ਨਹੀਂ ਸਹੀ ਬੋਲਦਾ ਪੰਜਾਬੀ ਤਾਂ ਸਟੇਟ ਤਾਂ ਪੰਜਾਬ ਪੰਜਾਬੀ ਹੈ ਹਾਂ ਜੀ ਪੈ ਤਾਂ ਨਹੀਂ ਪਿਓ ਦਾਦੇ ਪਹਿਲਾਂ ਕਿਤੇ ਆਏ ਹੁਣ ਕਿਸੇ ਹੋਰ ਪਾਸਿਓਂ ਨਹੀਂ ਨਹੀਂ ਸਰ ਜੀ ਜੋਤ ਜੀ ਸਾਹਿਬ ਇਹਦੇ ਘਰ ਚਲੀਏ ਪਹਿਲਾਂ ਆਪਾਂ ਚਲੋ ਜੀ ਠੀਕ ਹੈ ਇਹਨੂੰ ਨਾਲ ਲੈ ਕੇ ਚਲਦੇ ਆਂ ਮਿਸਰ ਭੈਣ ਜੀ ਹਾਂ ਜੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਣਾ ਐਮਸੀ ਸਾਹਿਬ ਤੁਹਾਡੇ ਮੇਰੇ ਨਾਲ ਹੈ ਠੀਕ ਹੈ ਜੀ ਜੇ ਤਾਂ ਇਹ ਬੰਦਾ ਹੋਇਆ ਗਲਤ ਠੀਕ ਹੈ ਜੀ ਫਿਰ ਤਾਂ ਇਹ ਸਮਝ ਲਓ ਵੀ ਅੱਜ ਤੋਂ ਬਾਅਦ ਆਪਦੀ ਲੱਤਾਂ ਤੇ ਨਹੀਂ ਤੁਰਦਾਂ ਠੀਕ ਹੈ ਜੀ ਜੇ ਇਹ ਵੀ ਹੋਈ ਵਾਕਿਆ ਮਜਬੂਰੀ ਠੀਕ ਹੈ ਜੀ ਮਜਬੂਰ ਲੋਕ ਵੀ ਬਹੁਤ ਹੈ ਹਾਂਜੀ ਜਿਹੜੇ ਮਜਬੂਰੀ ਵਾਸ ਬਹੁਤ ਕੁਝ ਕਰਦੇ ਜੇ ਇਹ ਦੀ ਮਜਬੂਰੀ ਹੋਈ ਭੈਣ ਜੀ ਮੈਂ ਵੀ ਮਦਦ ਕਰੂੰਗਾ ਸਾਡਾ ਫਰਜ਼ ਪੜਦਾ ਕਿ ਸਮਾਜ ਦਾ ਸੁਧਾਰ ਕਰੀਏ ਮੈਂ ਤਾਂ ਸਚਾਈ ਲੈਣੀ ਹੈ ਜੀ ਮੈਂ ਤਾਂ ਕਿਸੇ ਹਿਸਾਬ ਤੇ ਸਚਾਈ ਮੈਂ ਤਾਂ ਸਚਾਈ ਲੈਣੀ ਐ ਐਮਸੀ ਸਾਹਿਬ ਦੇ ਪਰੋਸਾ ਤੋਂ ਐਮਸੀ ਸਾਹਿਬ ਖੜੇ ਹੈ ਤੁਹਾਡੇ ਮੇਰੇ ਬਾਦੇ ਤਰਾ ਤੁਹ ਇਹ ਕਿਤੇ ਕਿਤੇ ਦਿੰਦਾ ਸੀ ਕਿ ਨਾ ਕੋਈ ਆਪੋਰਟ ਕਿਹਨੇ ਤਾਂ ਹੈ ਹੈਂ ਜੀ ਕੁਝ ਹੋਰ ਤਾਂ ਨਹੀਂ ਸੀ ਕੋਈ ਚੋਰੀ ਵਾਲੀ ਕੋਈ ਕੈਸ਼ ਕੋਟੋ ਵਾਲੀ ਨਹੀਂ ਵੀਰ ਜੀ ਹੋ ਸਕਦਾ ਇੱਥੇ ਤਣ ਪਾਸੋਂ ਜਿੱਥੇ ਕਾਰ ਤੇ ਆਈ ਸੀ ਕਿ ਦੋ ਤਿੰਨ ਜਾਣੇ ਤੇ ਉਹ ਲੈ ਗਿਆ ਸਾਡੀ ਚੂੜੀ ਲਾ ਕੇ ਕਿਸੇ ਦੀ ਹੈ ਕੀ ਪਤਾ ਇਹੋ ਜਿਹੀ ਸੀ ਕਿ ਹੋਰ ਵੀ ਹੋਣਗੇ ਇਹੋ ਜਨਾਂ ਦੇ ਮੈਂ ਕਦੇ ਜਾਣਦੀ ਇਹਨਾਂ ਨੂੰ ਉਹ ਚੀਜ਼ਾਂ ਨਹੀਂ ਸਰ ਜੇ ਭੈਣ ਜੀ ਇਹਨਾਂ ਦੇ ਵਿੱਚੋਂ ਨਿਕਲੀਆਂ ਤਾਂ ਮੈਨੂੰ ਕੱਢਣੀਆਂ ਆਉਂਦੀਆਂ ਮੈਂ ਤੁਹਾਡੇ ਸਾਹਮਣੇ ਕਹਿ ਕੇ ਚੱਲਿਆ ਇਹ ਗੱਲ ਆ ਸਾਰੀ ਤੁਹਾਡੀ ਪੰਚਾਇਤ ਚ ਕਹਿ ਕੇ ਚੱਲਿਆ ਠੀਕ ਹੈ ਜੀ ਜੇ ਬੰਦੇ ਦੀ ਮਜਬੂਰੀ ਹੋਈ ਤੇ ਮੈਂ ਆਦੀ ਮਦਦ ਕਰੂੰਗਾ ਅੱਜ ਤੋਂ ਬਾਅਦ ਮੇਰੇ ਖੇਤ ਕੰਮ ਕਰੂਗਾ 10000 ਰੁਪਏ ਮਹੀਨਾ ਤਨ ਮੈਂ ਦੇਊਗਾ ਜਿੱਥੇ ਕਿਤੇ ਤੇਰੀ ਕੋਈ ਇਹੋ ਜੀ ਮੁਸ਼ਕਲ ਹੋ ਗਈ ਮੈਂ ਤੇਰੀ ਮਦਦ ਪਰ ਜੇ ਤੇਰੇ ਘਰੇ ਜਾ ਕੇ ਚੀਜ਼ ਨਿਕਲੀ ਨਾ ਵੀ ਤੂੰ ਲੁੱਟਾ ਖੋਹ ਪਹਿਲਾਂ ਵੀ ਕਰਦਾ ਜਾਂ ਤੂੰ ਕੋਈ ਨਸ਼ਾ ਕਰਦਾ ਤੇ ਫਿਰ ਮੈਂ ਤੈਨੂੰ ਚੀਰੂੰ ਬਹੁਤ ਬੁਰੀ ਤਰ੍ਹਾਂ ਤੂੰ ਅੱਜ ਤੱਕ ਸੋਚਿਆ ਨਹੀਂ ਹੋਣਾ ਚੱਲ ਵੜੋ ਘਰੇ ਹਾਂ ਘਰੇ ਚੱਲਾਂਗੇ ਬਿਲਕੁਲ ਸਿੱਧਾ ਜੋਤ ਜੋਤ ਹਾਂਜੀ ਹਾਂਜੀ ਪਹਿਲਾਂ ਤੇ ਘਰ ਚੱਲਾਂਗੇ ਐਮਐਸਐਸਪੀ ਤੁਸੀਂ ਨਾਲ ਜਾਓਗੇ ਠੀਕ ਹੈ ਪੈਂਜੀ ਕੋਈ ਹੋਰ ਬੰਦਾ ਮਦਦ ਇਹ ਨਾਲ ਦੇ ਸਕਦਾ ਨਹੀਂ ਨਹੀਂ ਬਸ ਤੁਹਾਡੇ ਤੇ ਬਹੁਤ ਇਹ ਬੰਦਾ ਜੇ ਤਾਂ ਇਹ ਚੋਰ ਨਿਕਲੇ ਜੀ ਖੇਤਾ ਮਨਾਲਾਂਗੇ ਇਹਦੇ ਵਿੱਚੋਂ ਜੇ ਇਹਦੀ ਮਨਫੂਰੀ ਆਹੀ ਹੋ ਕੇ ਕੱਟਾ ਹੈ ਤੇ ਹਾਂ ਘਰ ਦੇ ਆਪਰੇਸ਼ਨ ਕਰਾਉਣਾ ਹੈ ਇਹਨਾਂ ਦੇ ਮਰਦਦ ਵੀ ਕਰੂੰਗਾ ਮੈਨੂੰ ਬੰਦਾ ਵੀ ਬਣਾਉਗਾ ਦੇਖੋ ਜੀ ਅਸੀਂ ਭੈਣੀ ਦੇਖੋ ਜੇ ਸਮਾਜ ਦੇ ਵਿੱਚ ਕੋਈ ਬੁਰਾਈ ਹੈ ਨਾ ਜ਼ਰੂਰੀ ਨੇ ਬੁਰੇ ਨੂੰ ਬੁਰਾ ਕਹੀ ਦੇ ਕੇ ਵਿੱਚ ਕਿਤੇ ਫੇਰ ਕਿਤੇ ਜਾ ਕੇ ਕਹਾਣੀ ਛੂਟਾਓਗੇ ਆਪਣਾ ਸੱਚ ਬਣਦਾ ਪਰ ਸੁਧਾਰ ਵੀ ਕਰੀਏ ਕੋਈ ਠੀਕ ਹੈ ਜੇ ਇਹਦੇ ਮਜਬੂਰੀ ਹੋਈ ਤੇ ਮੈਂ ਇਹਦੀ ਮਦਦ ਕਰੂੰਗਾ ਠੀਕ ਹੈ ਜਿੰਨਾ ਚਿਰ ਮੈਂ ਜਿੰਨੇ ਜੋਗਾ ਹੈਗਾ ਮੈਂ ਇਹਦੀ ਮਦਦ ਕਰੂੰਗਾ ਮੈਂ ਆਦੇ ਨਾਲ ਰੱਖੂੰਗਾ ਠੀਕ ਸੱਚ ਦਾ ਫੈਸਲਾ ਸੁਣਾ ਰਹੇ ਜੀ ਬਿਲਕੁਲ ਚਲ